ਹਾਂਜੀ ਪਿਆਰੇ ਬੱਚਿਓ, ਨਮਸਕਾਰ। ਅੱਜ ਆਪਾਂ ਜਮਾਤ ਛੇਵੀਂ, ਵਿਸ਼ਾ samajik vigyan, ਪਾਠ ਨੰਬਰ 21, ਸਰਵਜਨਕ ਸੰਪੱਤੀ ਦੀ ਸੰਭਾਲ, ਇਸ ਪਾਠ ਦੇ ਪ੍ਰਸ਼ਨ ਉੱਤਰ ਕਰਾਂਗੇ। ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਪ੍ਰਸ਼ਨ ਨੰਬਰ 1, ਅਸੀਂ ਆਪਣੀ ਨਿੱਜੀ ਜਾਇਦਾਦ ਨੂੰ ਪਿਆਰ ਕਿਉਂ ਕਰਦੇ ਹਾਂ? ਉੱਤਰ, ਕਿਉਂਕਿ ਨਿੱਜੀ ਜਾਇਦਾਦ 'ਤੇ ਸਾਡਾ ਆਪਣਾ ਧਨ ਪੈਸਾ ਲੱਗਿਆ ਹੁੰਦਾ ਹੈ। ਪ੍ਰਸ਼ਨ ਨੰਬਰ 2, ਭਾਰਤ ਦੇ ਤਿੰਨ ਸਮਾਰਕਾਂ ਦੇ ਨਾਂ ਲਿਖੋ। ਉੱਤਰ, ਨੰਬਰ 1 ਲਾਲ ਕਿਲ੍ਹਾ, ਨਵੀਂ ਦਿੱਲੀ। ਨੰਬਰ 2 ਤਾਜ ਮਹਿਲ, ਆਗਰਾ। ਨੰਬਰ 3 ਗੋਲ ਗੁੰਬਦ, ਵਿਜੈਪੁਰ, ਕਰਨਾਟਕ। ਪ੍ਰਸ਼ਨ ਨੰਬਰ 3, ਦੋ ਤਰ੍ਹਾਂ ਦੀ ਸਰਵਜਨਕ ਸੰਪੱਤੀ ਦੇ ਨਾਮ ਦੱਸੋ। ਉੱਤਰ, ਨੰਬਰ 1 ਸਰਵਜਨਕ ਸੰਸਥਾਵਾਂ ਸੇਵਾਵਾਂ, ਨੰਬਰ 2 ਇਤਿਹਾਸਿਕ ਇਮਾਰਤਾਂ। ਪ੍ਰਸ਼ਨ ਨੰਬਰ 4, ਲੋਕ ਉਪਯੋਗੀ ਸੇਵਾਵਾਂ ਤੋਂ ਤੁਸੀਂ ਕੀ ਸਮਝਦੇ ਹੋ? ਕੋਈ ਦੋ ਉਦਾਹਰਨਾਂ ਦਿਓ। ਉੱਤਰ, ਉਹ ਸੇਵਾਵਾਂ ਜੋ ਸਰਕਾਰ ਦੁਆਰਾ ਸਾਰੇ ਲੋਕਾਂ ਦੇ ਉਪਯੋਗ ਲਈ ਦਿੱਤੀਆਂ ਜਾਂਦੀਆਂ ਹਨ, ਲੋਕ ਉਪਯੋਗੀ ਸੇਵਾਵਾਂ ਕਹਾਉਂਦੀਆਂ ਹਨ, ਜਿਵੇਂ ਸਕੂਲ, ਹਸਪਤਾਲ, ਬੱਸਾਂ, ਗੱਡੀਆਂ, ਬਾਗ, ਪਾਰਕ ਆਦਿ। ਪ੍ਰਸ਼ਨ ਨੰਬਰ 5, ਸਰਵਜਨਕ ਸੰਪੱਤੀ ਕੀ ਹੈ? ਇਸ ਨੂੰ ਸੰਭਾਲਣਾ ਕਿਸ ਦੀ ਜ਼ਿੰਮੇਵਾਰੀ ਹੈ? ਉੱਤਰ, ਸਰਵਜਨਕ ਸੰਪੱਤੀ ਤੋਂ ਭਾਵ ਸਾਰਿਆਂ ਦੀ ਸਾਂਝੀ ਸੰਪੱਤੀ ਤੋਂ ਹੈ। ਇਸ ਨੂੰ ਸੰਭਾਲਣਾ ਸਾਡੀ ਸਭ ਦੀ ਜ਼ਿੰਮੇਵਾਰੀ ਹੈ। ਪ੍ਰਸ਼ਨ ਨੰਬਰ 6, ਲੋਕ ਸਾਂਝੀ ਸੰਪੱਤੀ ਦਾ ਦੁਰਉਪਯੋਗ ਕਿਵੇਂ ਕਰਦੇ ਹਨ? ਉੱਤਰ, ਲੋਕ ਸਾਂਝੀਆਂ ਥਾਵਾਂ 'ਤੇ ਗੰਦਗੀ ਖਿਲਾਰ ਕੇ, ਬੱਸਾਂ ਗੱਡੀਆਂ ਨੂੰ ਨੁਕਸਾਨ ਪਹੁੰਚਾ ਕੇ ਅਤੇ ਸੜਕਾਂ ਦੇ ਕਿਨਾਰੇ ਲੱਗੀਆਂ ਲਾਈਟਾਂ ਤੋੜ ਕੇ ਆਦਿ ਸਾਂਝੀ ਸੰਪੱਤੀ ਦਾ ਦੁਰਉਪਯੋਗ ਕਰਦੇ ਹਨ। ਪ੍ਰਸ਼ਨ ਨੰਬਰ 7, ਸਕੂਲ ਦੀ ਸੰਪੱਤੀ ਕਿਸ ਦੇ ਪੈਸੇ ਤੋਂ ਬਣਾਈ ਜਾਂਦੀ ਹੈ? ਉੱਤਰ, ਸਕੂਲ ਦੀ ਸੰਪੱਤੀ ਸਰਕਾਰ ਦੇ ਪੈਸੇ ਤੋਂ ਬਣਾਈ ਜਾਂਦੀ ਹੈ। ਸਰਕਾਰ ਇਹ ਪੈਸਾ ਸਾਡੇ ਤੋਂ ਟੈਕਸ ਦੇ ਰੂਪ ਵਿੱਚ ਇਕੱਠਾ ਕਰਦੀ ਹੈ। ਇਸ ਤਰ੍ਹਾਂ ਸਕੂਲ ਦੀ ਸੰਪੱਤੀ ਸਾਡੇ ਆਪਣੇ ਪੈਸੇ ਤੋਂ ਬਣਦੀ ਹੈ। ਪ੍ਰਸ਼ਨ ਨੰਬਰ 8, ਨਿੱਜੀ ਅਤੇ ਸਰਵਜਨਕ ਸੰਪੱਤੀ ਵਿੱਚ ਮੁੱਖ ਅੰਤਰ ਦੱਸੋ। ਉੱਤਰ, ਨਿੱਜੀ ਸੰਪੱਤੀ 'ਤੇ ਸਿਰਫ ਸਾਡਾ ਆਪਣਾ ਅਧਿਕਾਰ ਹੁੰਦਾ ਹੈ, ਜਦ ਕਿ ਸਰਵਜਨਕ ਸੰਪੱਤੀ ਸਭ ਦੀ ਸਾਂਝੀ ਸੰਪੱਤੀ ਹੁੰਦੀ ਹੈ। ਪ੍ਰਸ਼ਨ ਨੰਬਰ 9, ਸਕੂਲ ਦੀ ਸੰਪੱਤੀ ਪ੍ਰਤੀ ਸਾਡੀ ਕੀ ਜ਼ਿੰਮੇਵਾਰੀ ਹੈ? ਉੱਤਰ, ਨੰਬਰ 1, ਸਾਨੂੰ ਸਕੂਲ ਦੀ ਇਮਾਰਤ ਅਤੇ ਫਰਨੀਚਰ ਆਦਿ ਖਰਾਬ ਨਹੀਂ ਕਰਨਾ ਚਾਹੀਦਾ। ਨੰਬਰ 2, ਸਾਨੂੰ ਸਕੂਲ ਵਿੱਚ ਸਫਾਈ ਰੱਖਣੀ ਚਾਹੀਦੀ ਹੈ। ਨੰਬਰ 3, ਸਾਨੂੰ ਲਾਇਬ੍ਰੇਰੀ ਦੀਆਂ ਕਿਤਾਬਾਂ, ਖੇਡ ਦਾ ਸਮਾਨ ਅਤੇ ਪੀਣ ਦੇ ਪਾਣੀ ਨੂੰ ਸਹੀ ਢੰਗ ਨਾਲ ਵਰਤਣਾ ਚਾਹੀਦਾ ਹੈ। ਪ੍ਰਸ਼ਨ ਨੰਬਰ 10, ਤੁਸੀਂ ਇਤਿਹਾਸਕ ਸਮਾਰਕਾਂ ਦੀ ਸੁਰੱਖਿਆ ਲਈ ਕੀ ਮਦਦ ਕਰ ਸਕਦੇ ਹੋ? ਉੱਤਰ, ਨੰਬਰ 1, ਸਾਨੂੰ ਇਤਿਹਾਸਕ ਇਮਾਰਤਾਂ 'ਤੇ ਲਾਈਨਾਂ ਮਾਰ ਕੇ ਜਾਂ ਆਪਣਾ ਨਾਮ ਲਿਖ ਕੇ ਖਰਾਬ ਨਹੀਂ ਕਰਨਾ ਚਾਹੀਦਾ। ਨੰਬਰ 2, ਸਾਨੂੰ ਇਹਨਾਂ ਦੇ ਆਸ-ਪਾਸ ਗੰਦਗੀ ਨਹੀਂ ਖਿਲਾਰਨੀ ਚਾਹੀਦੀ। ਨੰਬਰ 3, ਸਾਨੂੰ ਇਹਨਾਂ ਸਥਾਨਾਂ 'ਤੇ ਹੁੰਦੀ ਚੋਰੀ ਨੂੰ ਰੋਕਣਾ ਚਾਹੀਦਾ ਹੈ। ਹੇਠ ਲਿਖੇ ਖਾਲੀ ਸਥਾਨ ਭਰੋ। ਨੰਬਰ 1, ਸਾਰੀਆਂ ਨਿੱਜੀ ਚੀਜ਼ਾਂ ਸਾਡੀ ਡੈਸ਼ ਹਨ। ਉੱਤਰ ਹੈਗਾ ਨਿੱਜੀ ਸੰਪੱਤੀ। ਨੰਬਰ 2, ਪੁਰਾਣੀਆਂ ਇਤਿਹਾਸਕ ਇਮਾਰਤਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਉੱਤਰ ਹੈਗਾ ਸਮਾਰਕ।
ਨੰਬਰ 3, ਸਾਨੂੰ ਸਰਬ ਸਾਂਝੀ ਜਾਇਦਾਦ ਨੂੰ ਡੈਸ਼ ਨਹੀਂ ਪਹੁੰਚਾਉਣਾ ਚਾਹੀਦਾ। ਉੱਤਰ ਹੈਗਾ ਨੁਕਸਾਨ। ਨੰਬਰ 4, ਸਾਰਿਆਂ ਦੀਆਂ ਸਾਂਝੀਆਂ ਚੀਜ਼ਾਂ ਨੂੰ ਡੈਸ਼ ਕਿਹਾ ਜਾਂਦਾ ਹੈ। ਉੱਤਰ ਹੈਗਾ ਸਰਵਜਨਕ ਸੰਪਤੀ। ਨੰਬਰ 5, ਪਰਿਵਾਰ ਦੀਆਂ ਸਾਰੀਆਂ ਚੀਜ਼ਾਂ ਡੈਸ਼ ਹਨ। ਉੱਤਰ ਹੈਗਾ ਪਰਿਵਾਰਿਕ ਸੰਪਤੀ। ਹੇਠ ਲਿਖੇ ਵਾਕਾਂ ਲਈ ਸਹੀ ਜਾਂ ਗਲਤ ਦਾ ਨਿਸ਼ਾਨ ਲਗਵਾਓ। ਨੰਬਰ 1, ਪਾਰਕ ਅਤੇ ਹਸਪਤਾਲ ਸਾਡੀ ਨਿੱਜੀ ਜਾਇਦਾਦ ਹਨ। ਉੱਤਰ ਹੈਗਾ ਗਲਤ। ਨੰਬਰ 2, ਸਾਨੂੰ ਰਾਸ਼ਟਰੀ ਜਾਇਦਾਦ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ ਕਿਉਂਕਿ ਇਹ ਸਾਡੀ ਆਪਣੀ ਹੈ। ਉੱਤਰ ਹੈਗਾ ਸਹੀ। ਹੇਠ ਲਿਖੀਆਂ ਵਿੱਚੋਂ ਨਿੱਜੀ ਸੰਪਤੀ ਅਤੇ ਸਰਵਜਨਿਕ ਸੰਪਤੀ ਦੀ ਚੋਣ ਕਰੋ। ਕਿਤਾਬ, ਡਾਕਖਾਨਾ, pen, railway station, scooter, bus stand, ਸਮਾਰਕ, ਅਲਮਾਰੀ, ਸੀਵਰੇਜ, ਕਾਰ, ਸੜਕਾਂ, ਨਹਿਰਾਂ, ਬਸਤਾ, ਖੁੱਲ੍ਹ, ਵਾਟਰ ਵਰਕਸ, ਕੋਠੀ, ਝੀਲਾਂ, ਅਜਾਇਬ ਘਰ, ਟੈਲੀਵਿਜ਼ਨ, ਲੈਪਟਾਪ। ਨਿੱਜੀ ਸੰਪਤੀ: ਕਿਤਾਬ, ਪੈੱਨ, ਸਕੂਟਰ, ਅਲਮਾਰੀ, ਕਾਰ, ਬਸਤਾ, ਕੋਠੀ, ਟੈਲੀਵਿਜ਼ਨ, ਲੈਪਟਾਪ। ਸਰਵਜਨਿਕ ਸੰਪਤੀ: ਡਾਕਖਾਨਾ, ਰੇਲਵੇ ਸਟੇਸ਼ਨ, ਬੱਸ ਸਟੈਂਡ, ਸਮਾਰਕ, ਸੀਵਰੇਜ, ਸੜਕਾਂ, ਨਹਿਰਾਂ, ਪੁਲ, ਵਾਟਰ ਵਰਕਸ, ਝੀਲਾਂ, ਅਜਾਇਬ ਘਰ। ਧੰਨਵਾਦ।